ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਟੜ ਇਮਾਨਦਾਰ ਕਹਾਉਣ ਵਾਲੀ ਸਰਕਾਰ ਦੇ ਵਿੱਚ ਅੱਜ ਕੱਲ੍ਹ ਸਕੈਮ, ਫਰਾਡ, ਭ੍ਰਿਸ਼ਟਾਚਾਰ, ਰਿਸ਼ਵਤ ਇਹ ਸ਼ਬਦ ਆਮ ਚੱਲ ਰਹੇ ਨੇ, ਸੁਰਖੀਆਂ ਬਣ ਰਹੇ ਨੇ। ਕੱਲ੍ਹ ਇੱਕ ਸੁਰਖੀ ਬਣੀ, ਤੁਸੀਂ ਦੇਖੀ ਹੋਊ, ਮੰਤਰੀ ਅਨਮੋਲ ਗਗਨ ਮਾਨ ਨੇ ਬਣਾਈ, ਕਹਿੰਦੀ ਅਫਸਰਾਂ ਨੂੰ, ਕਹਿੰਦੀ ਤਹਿਸੀਲਦਾਰ, ਈਓ ਨੂੰ, ਤੁਸੀਂ ਮੇਰੇ ਨਾਂ ਤੇ ਪੈਸੇ ਲੈਂਦੇ ਹੋ, ਚੰਗੀ ਗੱਲ ਨਹੀਂ, ਮੈਂ ਤੁਹਾਨੂੰ ਚੇਤਾਵਨੀ ਦਿੰਦੀ ਹਾਂ, ਮੇਰੇ ਨਾਂ ਤੇ ਨਹੀਂ ਪੈਸੇ ਲੈਣੇ। ਮਤਲਬ ਕਿ ਪੈਸੇ ਚੱਲਦੇ ਨੇ, ਭ੍ਰਿਸ਼ਟਾਚਾਰ ਚੱਲਦਾ ਹੈ। ਤੂੰ ਭ੍ਰਿਸ਼ਟਾਚਾਰ ਤਾਂ ਬਾਰ-ਬਾਰ ਗੱਲਾਂ ਆਉਂਦੀਆਂ ਨੇ। ਖੁਦ ਕੇਜਰੀਵਾਲ ਸਾਹਿਬ, ਭਾਵੇਂ ਫੈਸਲਾ ਬਾਅਦ ਚ ਆਉਣਾ, ਦੋਸ਼ ਤਾਂ ਭ੍ਰਿਸ਼ਟਾਚਾਰ ਦਾ ਹੀ ਹੈ, ਜੇਲ੍ਹ 'ਚ ਬੈਠੇ ਨੇ, ਤਿਹਾੜ ਜੇਲ੍ਹ 'ਚ। ਖੈਰ, ਮੈਂ ਅੱਜ ਜਿਹੜੀ ਗੱਲ ਕਰਨੀ ਹੈ, ਇੱਕ ਹੋਰ ਮੰਤਰੀ ਉਹ ਚਰਚਾ 'ਚ ਆ ਗਏ, ਉਹ ਵੀ ਭ੍ਰਿਸ਼ਟਾਚਾਰ, ਉਹ ਵੀ ਘੱਟ ਵੱਧ ਨਹੀਂ, ਸੌ ਕਰੋੜ ਦਾ ਕ੍ਰਾਈਮ, ਸੌ ਕਰੋੜ ਦਾ ਸਾਈਬਰ ਕ੍ਰਾਈਮ ਹੈ, ਸਾਈਬਰ ਫਰਾਡ ਹੈ, ਉਹਦੇ 'ਚ ਉਹਨਾਂ ਦੀ ਇਨਵੋਲਵਮੈਂਟ ਹੈ, ਹੈ ਜਾਂ ਨਹੀਂ ਇਹ ਤਾਂ ਬਾਅਦ ਦੀ ਗੱਲ ਹੈ। ਮੰਤਰੀ ਤਾਂ ਮੰਨਣਗੇ ਨਹੀਂ, ਉਹਨਾਂ ਨੇ ਵੀ ਕਿਹਾ ਵੀ ਨਹੀਂ। ਇਹ ਕੇਸ ਕੀ ਹੈ ਅਸਲ ਦੇ ਵਿੱਚ, ਪਹਿਲਾਂ ਇਹ ਸਮਝ ਲਈਏ, ਬਾਅਦ 'ਚ ਟਿੱਪਣੀ ਕਰਾਂਗੇ, ਕੇਸ ਸਮਝ ਲਈਏ। ਲੇਕਿਨ ਉਸ ਤੋਂ ਪਹਿਲਾਂ ਜਿਹੜੀ ਗੱਲ ਮੈਂ ਅਕਸਰ ਕਹਿਣਾ, ਅੱਜ ਵੀ ਕਹਿ ਰਿਹਾ ਕਿ ਪਿਆਰੇ ਦਰਸ਼ਕੋ, ਤੁਸੀਂ ਜਿਨ੍ਹਾਂ ਦੋਸਤਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਇਹ ਜਿਹੜੀ ਗੱਲ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਤੇ ਉਹਨਾਂ ਦੀ ਪਤਨੀ ਆਈਪੀਐਸ ਪਤਨੀ ਹੈ, ਇੰਡੀਅਨ ਪੁਲਿਸ ਸਰਵਿਸ ਦੀ, ਐਸਪੀ ਮੋਹਾਲੀ ਅੱਜ ਕੱਲ੍ਹ, ਉਹਨਾਂ ਦੋਨਾਂ ਦਾ ਨਾਮ ਕਿਉਂ ਆ ਰਿਹਾ ਹੈ, ਇਸ ਨੂੰ ਸਮਝਣ ਲਈ ਗੱਲ ਸ਼ੁਰੂ ਕਰਨੀ ਪਏਗੀ ਇੱਕ ਇੰਸਪੈਕਟਰ ਤੋਂ, ਇੰਸਪੈਕਟਰ ਅਮਨਜੋਤ ਕੌਰ ਤੋਂ। ਇਹ ਇੰਸਪੈਕਟਰ ਲੱਗੀ ਹੋਈ ਸੀ ਮੋਹਾਲੀ, ਇਹ ਇੰਚਾਰਜ ਸੀ ਜਿਹੜਾ ਡਿਸਟ੍ਰਿਕਟ ਸਾਈਬਰ ਸੈੱਲ ਹੁੰਦਾ ਉਹਦੀ ਇੰਚਾਰਜ ਸੀ, ਮੋਹਾਲੀ ਦੀ ਡਿਸਟ੍ਰਿਕਟ ਸਾਈਬਰ ਸੈੱਲ ਦੀ ਇੰਚਾਰਜ ਸੀ। ਅੱਜ ਕੱਲ੍ਹ ਨਹੀਂ ਹੈ, ਅੱਜ ਕੱਲ੍ਹ ਤਾਂ ਪੁਲਿਸ ਲਾਈਨ 'ਚ ਹੈ, ਲਾਈਨ ਹਾਜ਼ਰ ਅੱਜ ਕੱਲ੍ਹ ਤਾਂ। ਇਸ ਨੇ ਚਰਚਾ ਕਰਾਤੀ ਇਸ ਅਮਨਜੋਤ ਨੂੰ, ਤਾਂ ਤਾਂ ਕਰਕੇ ਇਹਦਾ ਜ਼ਿਕਰ ਹੋ ਰਿਹਾ ਹੈ। ਕਿਉਂ ਕਿਉਂ ਚਰਚਾ ਹੋਈ? ਉਹਨੇ ਇੱਕ ਚਿੱਠੀ ਲਿਖੀ ਹੈ ਗੌਰਵ ਯਾਦਵ ਡੀਜੀਪੀ ਪੰਜਾਬ ਨੂੰ। ਚਿੱਠੀ 'ਚ ਕੀ ਲਿਖਿਆ? ਚਿੱਠੀ 'ਚ ਉਹ ਸਾਰਾ ਕੁਝ ਲਿਖਿਆ ਹੈ ਜੋ ਚੱਲ ਰਿਹਾ ਸੀ ਅਸਲ ਦੇ ਵਿੱਚ। ਉਹ ਇੱਥੋਂ ਹੀ ਗੱਲ ਆਪਾਂ ਨੂੰ ਕਲੀਅਰ ਹੋਏਗੀ। ਹੋਇਆ ਇਹ ਸੀ ਕਿ ਸੈਕਟਰ ਇੱਕ ਸੌ ਅੱਠ ਮੋਹਾਲੀ ਦਾ ਉੱਥੇ ਇੱਕ ਕਾਲ ਸੈਂਟਰ ਚੱਲ ਰਿਹਾ ਸੀ ਉਹਦੀ ਬੇਸਮੈਂਟ ਦੇ ਵਿੱਚ, ਨਜਾਇਜ਼, ਕੋਈ ਪਰਮਿਸ਼ਨ ਨਹੀਂ ਸੀ ਉਹਦੀ, ਚੱਲ ਨਹੀਂ ਸਕਦਾ ਬਿਨਾਂ ਪਰਮਿਸ਼ਨ ਤੋਂ ਕਾਲ, ਬੇਸਮੈਂਟ ਤਾਂ ਵੈਸੇ ਨਹੀਂ ਚੱਲ ਸਕਦਾ। ਯਾਨੀ ਉਹ ਜਿਹੜਾ ਕਾਲ ਸੈਂਟਰ ਸੀ, ਵੈਸੇ ਇਹੋ ਜਿਹੇ ਕਾਲ ਸੈਂਟਰ ਐਂ ਚੱਲਦੇ ਨੇ, ਉਹਦੇ ਜ਼ਿਆਦਾ ਕਲਾਇੰਟਸ ਜਿਹੜੇ ਫਲੋਰੀਡਾ ਦੇ ਸੀ, ਯੂ ਐਸ ਏ ਤੋਂ ਚੱਲਦਾ ਸੀ ਐਂ ਕਹਿ ਲਈਏ, ਭਾਵੇਂ ਉਹ ਬੇਸਮੈਂਟ ਮੋਹਾਲੀ ਤੇ ਚੱਲਦਾ ਸੀ, ਕਈ ਸਾਲਾਂ ਤੋਂ ਚੱਲ ਰਿਹਾ ਸੀ ਔਰ ਸਾਰਾ ਕੁਝ ਲੀਗਲ। ਪਿਛਲੇ ਤਿੰਨ ਸਾਲ ਤੋਂ ਤਾਂ ਕੋਈ ਕਿਸੇ ਕਿਸਮ ਦਾ ਇਨਕਮ ਟੈਕਸ ਨਹੀਂ, ਕੋਈ ਉਹਦੀ ਆਗਿਆ ਨਹੀਂ, ਕੋਈ ਪ੍ਰਵਾਨਗੀ ਨਹੀਂ, ਬਿਨਾਂ ਰੈਜ਼ੀਡੈਂਸ਼ੀਅਲ ਰੈਜ਼ੀਡੈਂਸ਼ੀਅਲ ਜੇ ਕੋਈ ਬੈਠਾ ਹੋ ਨਹੀਂ ਸਕਦਾ, ਜੇ ਕਰਨਾ ਤਾਂ ਵੀ ਪ੍ਰਵਾਨਗੀ ਲੈਣੀ ਹੁੰਦੀ ਹੈ। ਜਿਹੜੇ ਅਕਾਊਂਟ ਸੀ ਉਹ ਵੀ ਗੈਰ ਕਾਨੂੰਨੀ ਸੀ, ਇਹੋ ਜਿਹਾ ਕੁਝ ਚੱਲਦਾ ਸੀ। ਹੁਣ ਇਹ ਕੁੜੀ ਨੇ, ਜਿਹੜੀ ਇੰਸਪੈਕਟਰ ਸੀ ਅਮਨਜੋਤ ਨੇ, ਉੱਥੇ ਰੇਡ ਕਰਤੀ। ਜਦੋਂ ਉੱਥੇ ਰੇਡ ਕੀਤੀ ਤੇ ਇਹ ਫੜੇ ਗਏ। ਜਿਹੜਾ ਉਹਦਾ ਮਾਲਕ ਸੀ ਵਰਿੰਦਰ ਰਾਜ ਕਪੂਰੀਆ, ਇਹ ਨੰਗਲ ਦਾ ਰਹਿਣ ਵਾਲਾ ਹੈ ਜਿੱਥੋਂ ਦਾ ਹਰਜੋਤ ਬੈਂਸ ਹੈ। ਕਪੂਰੀਆ ਤੇ I T act ਲੱਗ ਗਿਆ, ਆਈ ਪੀ ਸੀ ਵੀ ਲੱਗ ਗਿਆ, ਫੜ ਲਿਆ ਇਹਨੂੰ, ਐਫ ਆਈ ਆਰ ਲੌਜ ਹੋ ਗਈ ਨੌ ਨੰਬਰ। ਹੁਣ ਜਦੋਂ ਐਫ ਆਈ ਆਰ ਲੌਜ ਹੋਈ, ਇਹ ਤੇ ਪ੍ਰੈਸ਼ਰ ਪੈਣਾ ਸ਼ੁਰੂ ਹੋਇਆ ਅਮਨਜੋਤ ਕੌਰ ਤੇ ਕਿ ਤੂੰ ਟਿਕ ਜਾ, ਤੂੰ ਇਹ ਬੰਦ ਕਰ, ਨਹੀਂ ਤੇਰਾ ਨੁਕਸਾਨ ਹੋ। ਪੁਲਿਸ ਅਫਸਰ ਵੀ ਇਹਨੂੰ ਇੱਕ ਧਮਕੀ ਦੇਣ ਲੱਗੇ, ਕਈ ਪਾਸਿਓਂ ਧਮਕੀਆਂ ਆਈਆਂ। ਤੇ ਫਿਰ ਧਮਕੀਆਂ ਦੇ ਬਾਵਜੂਦ ਜੋ ਇਹ ਸਾਰਾ ਕੁਝ ਹੋ ਗਿਆ, ਐਫ ਆਈ ਆਰ ਲੌਜ ਹੋ ਚੁੱਕੀ ਸੀ, ਤਾਂ ਇੱਕ ਐਂਟਰੀ ਹੋਰ ਹੁੰਦੀ ਹੈ ਕੁੜੀ ਦੀ, ਪਲਕਦੇਵ ਦੀ, ਸ਼ਾਇਦ ਉਹ ਐਡਵੋਕੇਟ, ਉਹ ਬਹੁਤ ਕਰੀਬੀ ਹੈ ਇਹਦੇ ਮਾਲਕ ਵਰਿੰਦਰ ਰਾਜ ਕਪੂਰੀਆ। ਬੰਦੇ ਤਾਂ ਬਹੁਤ ਇਨਵੋਲਵ ਹੋਏ ਸੀ, ਇਕੱਲਾ ਵਰਿੰਦਰ ਰਾਜ ਨਹੀਂ ਸੀ, ਉਹਦੇ ਨਾਲ ਸੰਕੇਤ, ਸੋਨੂ, ਰਜਤ ਕਪੂਰ, ਨਿਖਿਲ ਕਪਲ, ਇਹ ਸਭ ਫੜੇ ਗਏ ਸੀ। ਤਾਂ ਹੁਣ ਪਲਕਦੇਵ ਆ ਗਈ। ਪਲਕਦੇਵ ਨੇ ਕੀ ਕੀਤਾ? ਪਲਕਦੇਵ ਨੇ ਕਿਹਾ, ਦੋਸ਼ ਲਾਇਆ ਕਿ ਅਮਨਜੋਤ ਕੌਰ ਇੰਸਪੈਕਟਰ ਪੱਚੀ ਲੱਖ ਮੰਗਦੀ ਹੈ ਮੈਥੋਂ ਇਸ ਕੇਸ ਨੂੰ ਰਫਾ ਦਫਾ ਕਰਨ ਦਾ। ਉਸ ਨੇ ਸਾਰੀ ਗੱਲ ਜਿਹੜੀ ਹੈ ਡਿਸਟ੍ਰਿਕਟ ਕੋਰਟ 'ਚ ਵੀ ਲੈ ਗਈ ਕਿ ਇਹਦੇ ਐਫ ਆਈ ਆਰ ਹੋਣੀ ਚਾਹੀਦੀ ਹੈ। ਤੇ ਜਦੋਂ ਅਮਨਜੋਤ ਨੂੰ ਪਤਾ ਲੱਗਿਆ, ਉਹ ਹਾਈ ਕੋਰਟ ਚਲੀ ਗਈ, ਸਟੇ ਲੈ ਲਈ। ਤੇ ਹੁਣ ਬਾਰਾਂ ਸਤੰਬਰ ਨੂੰ ਹਲੇ ਇਸ ਦੀ ਪੇਸ਼ੀ ਹੋਣੀ ਹੈ। ਹੁਣ ਦੇਖੋ, ਅਮਨਜੋਤ, ਪਲਕਦੇਵ, ਵਰਿੰਦਰ ਰਾਜ ਕਪੂਰੀਆ ਜਿਹੜਾ ਮਾਲਕ ਹੈ, ਇਹ ਇਹਨਾਂ ਦੀ ਐਂਟਰੀ ਹੋ ਗਈ। ਹਾਲੇ ਤੱਕ ਤਾਂ ਇਹ ਕੁਛ ਹੈ ਇਹਦੇ 'ਚ। ਇਹ ਕਹਿ ਰਹੀ ਹੈ ਹੁਣ ਜਦ ਉਹਨੂੰ ਲਾਈਨ ਹਾਜ਼ਰ ਕਰਤਾ, ਐਫ ਆਈ ਆਰ ਤਾਂ ਨਹੀਂ ਹੋਈ, ਅਮਨਜੋਤ ਨੂੰ ਬਦਲਤਾ ਕਿਉਂਕਿ ਬਹੁਤ ਸਾਰੇ ਪੁਲਿਸ ਅਫਸਰ ਉਹਨੂੰ ਵਰਿੰਦਰ ਰਾਜ ਕਪੂਰੀਆ ਨੂੰ ਉਹਦੀ ਮਦਦ ਤੇ ਆਏ ਸੀ।
ਹੁਣ ਇਹਨੇ ਚਿੱਠੀ ਲਿਖੀ ਜਿਹੜੀ ਗੌਰਵ ਯਾਦਵ ਨੂੰ, ਉਹਦੇ 'ਚ ਲਿਖਿਆ ਕਿ ਇਹ ਜਿਹੜਾ ਕੇਸ ਹੈ, ਇਹਦੀ ਜਿਹੜੀ ਸਿੱਟ ਹੈ, ਉਹਦੇ 'ਚ ਕਹਿੰਦੇ ਵੀ ਜੋਤੀ ਯਾਦਵ ਦਾ, ਕਿਉਂਕਿ ਉਹ ਉੱਥੇ ਹੀ ਐਸਪੀ ਹੈ, ਤਾਂ ਉਹਦੀ ਬਜਾਏ ਉਹ ਕਹਿੰਦੇ ਇੱਕ ਜਾਂ ਤਾਂ ਇਹਨੂੰ ਬੀਆਈਓ ਨੂੰ ਦੇ ਦਿਓ, ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਦੇ ਦਿਓ, ਜਾਂ ਸਟੇਟ ਸਾਈਬਰ ਸੈੱਲ ਦੀ ਜਾਂਚ ਕਰੇ। ਇਹ ਉਹਨੇ ਡੀਜੀਪੀ ਗੌਰਵ ਯਾਦਵ ਤੋਂ ਮੰਗ ਕੀਤੀ ਅਮਨਜੋਤ ਕੌਰ ਨੇ ਆਪਣੀ ਚਿੱਠੀ 'ਚ ਸਾਰੀ ਗੱਲਬਾਤ ਲਿਖ ਕੇ ਵੀ ਆਹ ਕੁਝ ਚੱਲ ਰਿਹਾ। ਹੁਣ ਇਹ ਗੱਲ ਇੱਥੇ ਇੱਥੇ ਤੱਕ ਤਾਂ ਜਿਹੜੀ ਉਹਦੀ ਚਿੱਠੀ ਨੇ ਖਬਰ ਬਣਾਤੀ। ਹੁਣ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀ, ਉਹ 'ਚ ਇਹ ਗੱਲ ਵੀ ਆ ਗਈ ਕਿ ਤਿੰਨ ਸਾਲਾਂ 'ਚ ਇਨਕਮ ਟੈਕਸ ਨਹੀਂ ਭਰਿਆ, ਫਰਾਡ ਵੱਡਾ ਹੋ ਗਿਆ, ਇਹ ਕੈਲਕੂਲੇਸ਼ਨ 'ਚ ਫਰਾਡ ਸੌ ਕਰੋੜ ਤੱਕ ਚਲਿਆ ਗਿਆ। ਹੁਣ ਇਹ ਜਿਹੜਾ ਸੌ ਕਰੋੜ ਤੱਕ ਚਲਿਆ ਗਿਆ, ਉਹਦੇ 'ਚ ਇਹ ਗੱਲ ਆ ਗਈ ਕਿ ਜਿਹੜਾ ਨੰਗਲ ਦਾ ਜਿਹੜਾ ਕਪੂਰੀਆ ਹੈ, ਮਾਲਕ ਹੈ, ਉਹਦਾ ਬਹੁਤ ਕਰੀਬੀ ਹੈ ਹਰਜੋਤ ਬੈਂਸ ਦਾ, ਸਿੱਖਿਆ ਮੰਤਰੀ ਦਾ। ਤੇ ਸਿੱਖਿਆ ਮੰਤਰੀ ਕਈ ਪਾਸਿਓਂ ਮਤਲਬ ਚਰਚਾ 'ਚ ਤਾਂ ਰਹਿੰਦਾ। ਉਦੋਂ ਵੀ ਚਰਚਾ ਸੀ ਜਦੋਂ ਬਲਵਿੰਦਰ ਕੌਰ ਪ੍ਰੋਫੈਸਰ ਨੇ ਉਹਦਾ ਨਾਂ ਲਿਖ ਕੇ ਖੁਦਕੁਸ਼ੀ ਕੀਤੀ ਸੀ, ਉਦੋਂ ਵੀ ਆਇਆ ਸੀ ਵੀ ਜੋਤੀ ਯਾਦਵ ਨੇ ਇਹਨੂੰ ਬਚਾ ਲਿਆ। ਇਹ ਵੀ ਗੱਲ ਆਈ ਸੀ ਜਦੋਂ ਨਾਂ ਲਿਖ ਕੇ ਖੁਦਕੁਸ਼ੀ ਉਹ ਵੀ ਪ੍ਰੋਫੈਸਰ ਨੇ ਕੀਤੀ ਹੋਵੇ ਤੇ ਉਦੋਂ ਬਚ ਗਿਆ ਸੀ। ਹੁਣ ਵੀ ਕਹਿੰਦੇ ਜੋਤੀ ਯਾਦਵ ਬਚਾ ਰਹੀ ਹੈ ਉਹਦੀ ਆਈਪੀਐਸ ਪਤਨੀ। ਹੁਣ ਦੋਨੇ ਇਹਦੇ ਵਿੱਚ ਇਨਵੋਲਵ ਹੋ ਗਏ। ਇਹ ਸਾਰੇ ਕੇਸ ਦੇ ਵਿੱਚ ਕੇਸ ਚਲੇ ਗਏ ਦੋ ਬੰਦਿਆਂ ਨੂੰ, ਜਿਹਨੂੰ ਮਾਨ ਸਾਹਿਬ ਇਹ ਕਹਿੰਦੇ ਨੇ ਕਿ ਇਹਨਾਂ ਬੰਦਿਆਂ ਦਾ ਕੰਮ ਹੀ ਕੋਈ ਹੋਰ ਨਹੀਂ, ਸਵੇਰੇ ਉੱਠ ਕੇ ਸਾਡੇ ਖਿਲਾਫ ਹੀ ਤਵਾ ਲਾਉਂਦੇ ਨੇ, ਸੁਖਪਾਲ ਸਿੰਘ ਖਹਿਰਾ ਤੇ ਬਿਕਰਮ ਮਜੀਠੀਆ। ਦੋਨਾਂ ਨੇ ਇਹ ਕੇਸ ਚੱਕ ਲਿਆ ਤੇ ਜਿਹੜੀ ਚਿੱਠੀ ਲਿਖੀ ਸੀ ਗੌਰਵ ਯਾਦਵ ਨੂੰ, ਡੀਜੀਪੀ ਨੂੰ, ਉਹ ਮੀਡੀਆ ਨੂੰ ਦਿਖਾਈ। ਤੇ ਖਹਿਰਾ ਸਾਹਿਬ ਨੇ ਤਾਂ ਇੱਕ ਹੋਰ ਵੀ ਤਰਕ ਦਿੱਤਾ, ਕਹਿੰਦਾ ਇਹਨੂੰ ਫੰਡ ਦਿੰਦਾ ਸੀ ਕਪੂਰੀਆ ਜਿਹੜਾ ਹਰਜੋਤ ਬੈਂਸ ਨੂੰ ਪੈਸੇ ਦਿੰਦਾ ਸੀ। ਤਾਂ ਹੁਣ ਜਿਹੜੇ ਪੈਸੇ ਮੈਨੂੰ ਵੀ ਤਾਂ ਤਾਂ ਹੀ ਫੜਿਆ ਸੀ ਵੀ ਉਹ ਨਸ਼ੇ ਵਾਲਾ ਮੈਨੂੰ ਪੈਸੇ ਦਿੰਦਾ ਸੀ, ਹੁਣ ਇੱਕ ਫਰਾਡ ਕਰਨ ਵਾਲਾ ਬੰਦਾ ਇਹਨੂੰ ਪੈਸੇ ਦਿੰਦਾ, ਇਹ ਕਸੂਰਵਾਰ ਹੈ, ਇਹ ਨਾਲ ਆ ਉਹਦੇ। ਹੁਣ ਵਿਰੋਧੀ ਇਹੀ ਗੱਲ ਬਿਕਰਮ ਮਜੀਠੀਆ ਨੇ ਕਹੀ ਕਿ ਇਹ ਜਿਹੜਾ ਹੈ ਹਰਜੋਤ ਬੈਂਸ ਇਸ ਮਾਮਲੇ ਵਿੱਚ ਨਾਲ ਹੈ। ਤੇ ਫਿਰ ਉਹਨਾਂ ਨੇ ਕਿਹਾ ਵੀ ਜੋਤੀ ਯਾਦਵ ਜਿਹੜੀ ਇਹਦੀ ਵਾਈਫ ਹੈ, ਆਈਪੀਐਸ ਹੈ, ਉਹ ਇਹ ਕੇਸ ਨੂੰ ਰਫਾ ਦਫਾ ਕਰਨ ਲੱਗੀ ਹੈ। ਦੇਖੋ ਇਹ ਗੱਲ ਤਾਂ ਉਹਨੇ ਕਹੀ ਅਮਨਜੋਤ ਨੇ ਕਿ ਮੈਨੂੰ ਮੇਰੇ ਤੇ ਪ੍ਰੈਸ਼ਰ ਬਹੁਤ ਪਾਇਆ ਗਿਆ ਵੀ ਤੂੰ ਇਹ ਇਹਦੇ 'ਚ ਕੋਈ ਤੂੰ ਕੇਸ ਨਾ ਬਣਾ, ਕੋਈ ਪੰਗਾ ਨਾ ਲੈ ਇਹਦੇ ਨਾਲ। ਕਹਿੰਦੀ ਮੈਂ ਜੋ ਦੱਸਿਆ ਵੀ ਇਨਵੋਲਵ ਬਹੁਤ ਪੈਸਾ, ਇਹ ਤਾਂ ਸੌ ਕਰੋੜ ਤੋਂ ਉੱਤੇ ਦੀ ਰਕਮ ਹੋ ਗਈ ਹੁਣ। ਹੁਣ ਇਸ ਸਾਰੇ ਕੇਸ ਦੇ ਵਿੱਚ ਜਿਹੜਾ ਜਦੋਂ ਸੁਖਪਾਲ ਖਹਿਰਾ ਤੇ ਮਜੀਠੀਆ ਨੇ ਚੱਕ ਲਿਆ, ਉਹ ਮੀਡੀਆ 'ਚ ਚਰਚਾ ਦਾ ਵਿਸ਼ਾ ਬਣ ਗਿਆ। ਤੇ ਹੁਣ ਤੁਹਾਨੂੰ ਲੱਗਦਾ ਵੀ ਹੈ ਕੀ ਹੁਣ ਇਹਦੇ 'ਚ ਇਹ ਗੱਲ ਹੈ, ਹਰਜੋਤ ਬੈਂਸ ਨੂੰ ਬੋਲਣਾ ਪਿਆ। ਮੈਂ ਉਹਦਾ ਕਮੈਂਟ ਦੇਖ ਰਿਹਾ ਸੀ ਸਿੱਖਿਆ ਮੰਤਰੀ ਦਾ, ਉਹ ਇਹ ਕਹਿੰਦੇ ਨੇ ਜੀ ਮੇਰੀ ਪਤਨੀ ਤਾਂ ਬਹੁਤ ਇਮਾਨਦਾਰ ਹੈ, ਮੈਂ ਵੀ ਸਾਡੇ ਤੇ ਗਲਤ ਦੋਸ਼ ਲਾਇਆ, ਮੈਂ ਮਾਨਹਾਨੀ ਦਾ ਕੇਸ ਕਰੂੰ ਅਮਨਜੋਤ ਕੌਰ ਤੇ। ਮਤਲਬ ਮਾਨਹਾਨੀ, ਇਹ ਤੇ ਘਸਿਆ ਪਿਟਿਆ ਜਿਹਾ ਕੰਮ ਹੁੰਦਾ ਜੀ, ਅਸੀਂ ਮਾਨਹਾਨੀ ਦਾ ਕੇਸ ਕਰਾਂਗੇ। ਗੱਲ ਤਾਂ ਉਹ ਮੰਤਰੀ ਹੈ, ਉਹ ਇੱਕ ਇੰਸਪੈਕਟਰ ਹੈ, ਉਹਨੇ ਇਹ ਕਰਤਾ। ਹੁਣ ਗੱਲ ਆ ਗਈ ਬਾਹਰ। ਦੇਖੋ, ਜਦੋਂ ਕੋਈ ਪੁੱਛਦਾ, ਅਕਸਰ ਇਹ ਪੁੱਛਿਆ ਜਾਂਦਾ ਹੈ ਕਿ ਜੀ ਇਹ ਇਹਦੇ ਚ ਹਰਜੋਤ ਬੈਂਸ ਦਾ ਨਾਮ ਆਇਆ ਹੈ, ਕੀ ਉਹਦੀ ਇਨਵੋਲਵਮੈਂਟ ਹੈ? ਕੋਈ ਇਸ ਤਰ੍ਹਾਂ ਤਾਂ ਦੱਸ ਨਹੀਂ ਸਕਦਾ ਸਬੂਤਾਂ ਤੋਂ ਬਿਨਾਂ। ਪਰ ਇੰਨੀ ਗੱਲ ਸਹੀ ਹੈ ਕਿ ਬਰਿੰਦਰ ਰਾਜ ਕਪੂਰੀਆ ਜਿਹੜਾ ਫੜਿਆ ਇਹਦੇ ਇਸ ਫਰਾਡ ਦੇ ਵਿੱਚ ਉਹਦੀ ਨੇੜਤਾ ਤਾਂ ਹੈ। ਉਹਦੀ ਨੇੜਤਾ ਹੋਣ ਦਾ ਕਾਰਨ ਇੱਕ ਇਹ ਵੀ ਹੈ ਕਿ ਉਹ ਨੰਗਲ ਦੇ ਨੇ ਦੋਨੇ, ਫੰਡ ਵੀ ਦਿੱਤਾ ਹੋ, ਔਰ ਇਹ ਵੀ ਹੈ ਕਿ ਉਹਨੂੰ ਬਚਾਉਣ ਲਈ ਜੋਤੀ ਜਾਦਵ ਦਾ ਵੀ ਰੋਲ ਹੋ ਸਕਦਾ, ਆਈਪੀਐਸ ਹੈ ਪਹਿਲਾਂ, ਕਿਉਂਕਿ ਪਹਿਲਾਂ ਵੀ ਯਾਦਵ ਜਿਹੜੀ ਚਰਚਾ 'ਚ ਤਾਂ ਇਹ ਪਹਿਲਾਂ ਵੀ ਰਹੇ ਨੇ, ਬਲਵਿੰਦਰ ਕੌਰ ਦੇ ਵੇਲੇ ਵੀ ਰਹੇ ਨੇ। ਸੋ ਜਿਹੜਾ ਹਰਜੋਤ ਬੈਂਸ ਹੈ ਨਾ, ਕਈ ਕਿਸਮ ਦੇ ਉਹਦੇ ਤੇ ਜਿਹੜੀ ਚਰਚਾ, ਹਾਲਾਂਕਿ ਉਹ ਉਹਨਾਂ ਲੋਕਾਂ ਚੋਂ ਹੈ ਜਦੋਂ ਇਹ ਮੂਵਮੈਂਟ ਚੋਂ ਨਿਕਲੀ ਸੀ ਪਾਰਟੀ ਨਾ, ਉਸ ਵੇਲੇ ਦਾ। ਪਹਿਲਾਂ ਸਾਹਨੇਵਾਲ ਤੋਂ ਵੀ ਇਲੈਕਸ਼ਨ ਲੜਾਈ ਸੀ ਪਹਿਲੀ ਵਾਰ, ਔਰ ਫਿਰ ਕਈ ਕਿਸਮ ਦੇ ਤੇ ਉਦੋਂ ਮਾਈਨਿੰਗ ਦੇ ਵੀ ਤੇ ਦੋਸ਼, ਕਈ ਕਿਸਮ ਦੇ ਦੋਸ਼ ਲੱਗੇ। ਦੇਖੋ, ਇਹ ਸਿਆਸਤ ਦੇ ਵਿੱਚ ਬੇਦਾਗ ਰਹਿਣਾ ਆਪਣੇ ਆਪ 'ਚ ਇੱਕ ਵੱਡੀ ਗੱਲ ਹੁੰਦੀ ਹੈ। ਹੁਣ ਜਦੋਂ ਦੋਸ਼ ਲੱਗਣ, ਕਈ ਬੰਦੇ ਫੜੇ ਜਾਣ, ਸਿੰਗਲਾ, ਅਮਿਤ ਰਤਨ, ਹੋਰ ਬੜੇ ਫੌਜਾ ਸਿੰਘ ਸਰਾਰੀ ਹੈ ਜੀ, ਇਸ ਤਰ੍ਹਾਂ ਦੇ ਜਦੋਂ ਦੋਸ਼ ਲੱਗਦੇ ਨੇ ਕਈ ਥਾਵਾਂ ਤੇ ਕਰਪਸ਼ਨ ਦੀ, ਫਿਰ ਆਪ ਮੰਨਣ ਲੱਗ ਜਾਣ। ਉਹ ਸਪੀਕਰ ਸਾਹਿਬ ਕਹਿੰਦੇ ਆ ਦੇਖ ਲਓ ਤੁਸੀਂ ਬੋਹੜ ਸਿੰਘ ਏਐਸਆਈ, ਉਹ ਤੇ ਕੁਝ ਹੋਈ ਨਹੀਂ, ਕਾਰਵਾਈ ਨਹੀਂ ਹੋਈ, ਉਹ ਇੱਕ ਨੰਬਰ 'ਚ ਪੈਸਾ ਲੈ ਰਿਹਾ ਜਾਂ ਉਹਨੇ ਲਿਆ। ਤੇ ਦੂਜੇ ਪਾਸੇ ਅਨੋ ਅਨਮੋਲ ਗਗਨ ਮਾਨ, ਉਹ ਕਹਿੰਦੀ ਇਹ ਜਿਹੜੀ ਲੇਡੀ ਤਹਿਸੀਲਦਾਰ ਹੈ ਇਹ ਮੇਰੇ ਨਾਂ ਤੇ ਪੈਸੇ ਕਿਉਂ ਲੈਂਦੀ ਹੈ? ਇਹ ਨਹੀਂ ਕਿਹਾ ਪੈਸੇ ਮੇਰੇ ਨਾਂ ਤੇ ਕਿਉਂ ਲੈਂਦੀ ਹੈ, ਈਓ ਮੇਰੇ ਨਾਂ ਤੇ ਕਿਉਂ ਲੈਂਦਾ? ਇਹਦਾ ਮਤਲਬ ਪੈਸੇ ਲੈਂਦੇ ਨੇ, ਪੈਸੇ ਚੱਲਦੇ ਨੇ। ਇਹੀ ਹੈ ਕੱਟੜ ਇਮਾਨਦਾਰੀ? ਇਹੀ ਤਾਂ ਲੋਕਾਂ ਦਾ ਸਵਾਲ ਹੈ, ਇਹੀ ਲੋਕ ਜਾਣਨਾ ਚਾਹੁੰਦੇ ਨੇ ਕਿ ਇਹ ਸੋ ਇਹ ਬਦਲਾਅ ਲਿਆਉਣ ਦੀ ਗੱਲ ਕੀਤੀ ਸੀ ਜਿਹੜੇ ਤੁਸੀਂ ਆਪ ਹੀ ਕਹਿਣ ਲੱਗ ਗਏ।
ਆਪ ਹੀ ਕਿਹਾ ਜਾ ਰਿਹਾ ਨਾ ਵੀ ਸਾਡੇ ਦੇਖੋ ਜੀ ਤੁਸੀਂ ਪੈਸੇ ਚੱਲਦੇ ਨੇ। ਮੰਤਰੀ ਕਹਿਣ, ਇੱਥੇ ਵੀ ਇਹੀ ਗੱਲ, ਮੰਤਰੀਆਂ ਤੇ ਦੋਸ਼ ਲੱਗਣ ਲੱਗ ਗਏ। ਬੜੀ ਅਜੀਬ ਜਿਹੀ ਸਥਿਤੀ ਬਣੀ ਹੋਈ ਹੈ। ਇਹ ਕੱਟੜ ਇਮਾਨਦਾਰ ਪਾਰਟੀ ਕਿਸ ਤਰ੍ਹਾਂ ਇਹ ਸਾਰੇ ਦਾਗ ਧੋਊਗੀ, ਇਹ ਇੱਕ ਸਵਾਲ ਹੈ। ਧੋ ਵੀ ਸਕਦੀ ਹੈ? ਤੁਹਾਡਾ ਕੀ ਖਿਆਲ ਹੈ? ਮੈਨੂੰ ਇੰਤਜ਼ਾਰ ਰਹੂ ਤੁਹਾਡੇ ਜਵਾਬ ਦਾ। ਬਹੁਤ ਬਹੁਤ ਸ਼ੁਕਰੀਆ।